ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ। ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਤੇ ਬਾਕੀ ਜੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਸਾਡੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਲਓ ਜੀ, ਅੱਜ ਤੁਹਾਨੂੰ ਪਤਾ ਹੀ ਹੈ ਵੀ ਮੱਸਿਆ, ਮੱਸਿਆ ਵਾਲੇ ਦਿਨ ਆਪਾਂ ਪਾਉਣੇ ਹੁੰਦੇ ਆ ਲੱਸੀ ਖੇਤ ਵਾਲੇ ਬਾਬਿਆਂ ਦੀ। ਤੇ ਅੱਜ 29 ਮਾਰਚ ਦਾ ਦਿਨ ਆ। ਤੇ ਕੋਈ ਤਾਂ ਜੀ ਲੱਸੀ 14 ਵੀ 14 ਵਾਲੇ ਦਿਨ ਪਾ ਦਿੰਦਾ, ਵੀ ਮੱਸਿਆ ਤੋਂ ਇੱਕ ਦਿਨ ਪਹਿਲਾਂ 14 ਹੁੰਦੀ ਆ। ਤੇ ਅਸੀਂ ਪਾਉਣੇ ਹੁੰਦੇ ਆ ਜੀ ਮੱਸਿਆ ਵਾਲੇ ਦਿਨ ਹੀ। ਸਾਡੇ ਕਾਲਿਆਂ ਵਾਲੀ ਵੀ ਉੱਥੇ ਤਾਂ 14 ਨੂੰ ਪਾਉਂਦੇ ਆ ਲੱਸੀ। ਤੇ ਪਰ ਇੱਥੇ ਸ਼ੁਰੂ ਤੋਂ ਹੀ ਜੋ ਮੇਰਾ ਵਿਆਹ ਹੋਇਆ ਵੀ ਇਦੋਂ ਪਹਿਲਾਂ ਦੀ ਮੰਮੀ ਕਹਿੰਦੇ ਵੀ ਆਪਾਂ ਤਾਂ ਮੱਸਿਆ ਵਾਲੇ ਦਿਨ ਹੀ ਪਾਉਣੇ ਆ। ਤੇ ਫਿਰ ਤੇ ਤਾਂ ਕਰਕੇ ਫਿਰ ਆਪਾਂ ਮੱਸਿਆ ਵਾਲੇ ਦਿਨ ਲੱਸੀ ਪਾਉਣੇ ਆ। ਤੇ ਆਪਾਂ ਕਰੀ ਜੀ ਆ ਕੇ ਸਫਾਈ, ਕਿਉਂਕਿ ਸਫਾਈ ਕਰਨ ਵਾਲੀ ਹੋਈ ਪਈ ਸੀਗੀ। ਤੇ ਊਂ ਤਾਂ ਲੱਸੀ ਕਈ ਘਰ ਪਾ ਗਏ ਸੀਗੇ, ਪਰ ਵੀ ਕਿਸੇ ਨੇ ਸਫਾਈ ਨਹੀਂ ਕਰੀ ਸੀਗੀ ਤੇ ਪੱਤੇ ਪੁੱਤੇ ਜੇ ਖਾਸੇ ਹੋਏ ਪਏ ਸੀਗੇ, ਤੇ ਤਾਂ ਕਰਕੇ ਫਿਰ ਆਪਾਂ ਬੋਕਰ ਲਾਤੀ ਸੀ। ਊਂ ਜਦੋਂ ਆਪਾਂ ਦੀਵਾਲੀ ਵੇਲੇ ਵੀ ਲੱਸੀ ਪਾਉਣੇ ਹੁੰਦੇ, ਉਹ ਤਾਂ ਆਪਾਂ ਵਧੀਆ ਧੋ ਕੇ ਜਾਂਦੇ ਹੁੰਦੇ ਹੈਗੇ, ਪਾਣੀ ਲੈ ਆਉਂਦੇ ਹੁੰਦੇ ਜਸ਼ਨ ਦੇ ਡੈਡੀ, ਤੇ ਫਿਰ ਧੋ ਦਿੰਦੇ ਹੁੰਦੇ ਆ ਵਧੀਆ, ਸਾਰੇ ਹਰੇਵਾਈ ਜੀ ਲਹਿ ਜਾਂਦੀ ਹੁੰਦੀ ਆ। ਤੇ ਬਸ ਅੱਜ ਤਾਂ ਆਪਾਂ ਇਕੱਲੀ ਬੋਕਰ ਬੋਕਰ ਹੀ ਫੇਰੀ ਸੀ ਚਾਰ ਚੁਫੇਰੇ, ਕਿਉਂਕਿ ਪੱਤੇ ਪੁੱਤੇ ਕਾਫੀ ਹੋਏ ਪਏ ਸੀਗੇ। ਤੇ ਸਫਾਈ ਕਰਕੇ ਵਧੀਆ ਫੇਰ ਆਪਾਂ ਲੱਸੀ ਪਾਈ ਸੀਗੀ। ਤੇ ਬੇਰ ਵੀ ਕਾਫੀ ਡਿੱਗੇ ਪਏ ਸੀਗੇ ਜੀ। ਤੇ ਕੰਮ ਧੰਦਾ ਜੀ ਮੋਟਾ ਮੋਟਾ ਕਰਤਾ ਸੀਗਾ ਆਪਾਂ ਸਾਰਾ, ਵੀ ਪਸ਼ੂਆਂ ਵਾਲਾ ਨਿਮੇੜ ਗਏ ਸੀਗੇ। ਮੈਂ ਕਰਾ ਮੰਮੀ ਨਾਲ ਗੋਹਾ ਕੂੜਾ ਸਟਾ ਕੇ ਬੋਕਰ ਵਾਰੀ ਵਾਲਾ ਨਿਮੇੜਤਾ ਸੀ ਤੇ ਮੈਂ ਝਾੜੂ ਕੱਢਿਆ ਹੀ ਸੀਗੀ। ਤੇ ਐਨੇ ਮੈਂ ਕਿਹਾ ਚਲੋ ਜਸ਼ਨ ਦੇ ਡੈਡੀ ਫਿਰ ਉੱਠੇ, ਫਿਰ ਤੁਹਾਨੂੰ ਪਤਾ ਬਾਹਰ ਬੂਰ ਗਏ। ਤੇ ਫਿਰ ਮੈਂ ਕਿਹਾ ਚੱਲ ਇਹਨਾਂ ਦੇ ਨਾਲ ਜਾਊਂਗੀ, ਮੈਂ ਕਿਹਾ ਸਕੂਟਰੀ ਤੇ। ਤੇ ਫਿਰ ਤਾਂ ਕਰਕੇ ਫਿਰ ਮੈਂ ਆਖਿਆ ਚੱਲ ਕੰਮ ਕਰ ਲਾਂ, ਮੈਂ ਕਿਹਾ ਚੱਲ ਜਦੋਂ ਆ ਗਏ। ਫਿਰ ਮੈਂ ਨਹਾ ਨੂਹ ਲਈ ਸੀਗੀ, ਨਹਾ ਕੇ ਫਿਰ ਆਪਾਂ ਆ ਗਏ ਸੀਗੇ ਜੀ ਲੱਸੀ ਪਾਉਣ। ਤੇ ਚਲੋ ਜੀ, ਮਹੀਨੇ ਤੋਂ ਪਾਉਣੇ ਹੁੰਦੇ ਆਪਾਂ ਮੱਸਿਆ ਵਾਲੇ ਦਿਨ, ਜਿੱਦੇ ਮੱਸਿਆ ਹੁੰਦੀ ਆ ਉਦੋਂ ਲੱਸੀ ਪਾਉਣੇ ਹੁੰਦੇ ਆ। ਤੇ ਲਓ ਜੀ, ਆਪਾਂ ਤਾਂ ਮੈਨੂੰ ਐਂ ਲੱਗਦਾ ਜੀ ਵੀ ਵੱਡੇ ਜਿਹੜੇ ਆਪਣੇ ਹੈ ਨਾ ਹੁੰਦੇ ਆ, ਜਿਹੜੇ ਬਜ਼ੁਰਗ ਵੱਡੇ ਆ, ਆਪਾਂ ਜਦੋਂ ਉਹਨਾਂ ਦੀ ਜ਼ਮੀਨ ਜਾਇਦਾਦ ਵਾਹੁਣੇ ਬੀਜਦੇ ਹਾਂ, ਹੈ ਤਾਂ ਉਹਨਾਂ ਦੀ ਕਮਾਈ ਹੋਈ ਜ਼ਮੀਨ ਹੈ ਨਾ, ਬਣਾਈ ਹੋਈ, ਤਾਂ ਫਿਰ ਮੈਨੂੰ ਵਧੀਆ ਹੁੰਦਾ ਉਹਨਾਂ ਨੂੰ ਮੰਨਣਾ ਹੈ ਨਾ। ਕੋਈ ਮਹੀਨੇ ਤੋਂ ਵੀ ਕੋਈ ਤਾਂ ਆਖ ਦਿੰਦਾ ਨਹੀਂ ਇਹ ਸਭ ਵਹਿਮ ਭਰਮ ਆ ਹੈ ਨਾ, ਅਤੇ ਨਹੀਂ ਜੀ, ਵੀ ਜਿਹੜੇ ਮੰਨਦੇ ਆ, ਸ਼ਰਧਾ ਹੁੰਦੀ ਆ ਹੈ ਨਾ, ਉਹਨਾਂ ਦੀ ਤਾਂ ਸ਼ਰਧਾ ਪੂਰੀ ਹੁੰਦੀ ਹੈ। ਤੇ ਬਸ ਜੀ, ਇਹ ਤੋਂ ਬਾਅਦ ਪਾ ਕੇ ਦੁੱਧ ਲੱਸੀ ਫਿਰ ਦਵਾ ਦਵ ਆ ਗਏ ਸੀਗੇ। ਤੇ ਭਾਈ ਠੰਡ ਰੱਬ ਨੇ ਦੁਬਾਰੇ ਕਰ ਲਈ, ਠੀਕ ਆ ਨਾ ਜੀ। ਤੇ ਹੁਣ ਤਾਂ 2 ਦਿਨ ਹੋ ਗਏ ਠੰਡ ਹੁੰਦੀ ਹੈਗੀ, ਤੇ ਰੱਬ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਰੱਬ ਵੀ ਉਲਝਿਆ ਫਿਰਦਾ ਵੀ ਗਰਮੀ ਕਰਾਂ ਕਿ ਠੰਡ ਕਰਾਂ। 2-4 ਦਿਨ ਗਰਮੀ ਕਰਕੇ ਫਿਰ ਪੁੱਠਾ ਆ ਜਾਂਦਾ ਰੱਬ ਵੀ ਨਹੀਂ ਨਹੀਂ, ਹਜੇ ਤਾਂ ਠੰਡ ਕਰਨੀ ਆ।
ਲਓ ਜੀ, ਬਸ ਇੱਥੇ ਆਪਾਂ ਲੱਸੀ ਪਾਤੀ ਸੀ। ਲੱਸੀ ਪਾ ਕੇ ਬਾਬਿਆਂ ਨੂੰ ਟੇਕ ਕੇ ਮੱਥਾ ਆਪਾਂ ਤੇ ਬਸ ਆ ਗਏ ਸੀਗੇ ਆਪਾਂ ਫਿਰ ਘਰੇ, ਕਿਉਂਕਿ ਘਰੇ ਆ ਕੇ ਵੀ ਫਿਰ ਪੋਚੇ ਵਗੈਰਾ ਲਾਉਣੇ ਸੀਗੇ ਜੀ। ਤੇ ਇੱਕ ਅੱਜ ਆਪਣੀ ਪਾਣੀ ਦੀ ਵਾਰੀ ਸੀਗੀ, ਫਿਰ ਦਵਾ ਦਵਾ ਚਾਹ ਪਾਣੀ ਕਰਨਾ ਹੁੰਦਾ ਟਾਈਮ ਨਾਲ ਹੈ ਨਾ, ਰੋਟੀ ਪਾਣੀ ਟਾਈਮ ਨਾਲ ਪਕਾਉਣਾ ਹੁੰਦਾ।
ਲਓ ਜੀ, ਲੱਸੀ ਆਪਾਂ ਪਾਤੀ, ਹੁਣ ਆਪਾਂ ਚੱਲਦੇ ਹਾਂ ਘਰੇ। ਤੇ ਜਸ਼ਨ ਦੇ ਡੈਡੀ ਬੇਰ ਚੁੱਕੀ ਜਾਂਦੇ ਆ। ਮੈਂ ਕਿਹਾ ਆਪਣੀ ਬੇਰੀ ਤੇ ਇੰਨੇ, ਇਹ ਬੇਰੀ ਦੇ ਬੇਰ ਮਿੱਠੇ, ਬਹੁਤ ਮਿੱਠੇ ਆ ਨਾ, ਆਪਣੀ ਬੇਰੀ ਨਾਲੋਂ ਵੀ ਮਿੱਠੇ ਆ। ਗੱਲ ਕਰ ਛੋਟੇ ਆ, ਆਪਣੀ ਬੇਰੀ ਦੇ ਬੇਰ ਬਹੁਤ ਮਿੱਠੇ ਆ। ਲਓ ਜੀ, ਆਹ ਕਣਕ ਦੇਖੋ ਜਮਾ ਆਈ ਪਈ ਆ। ਤੁਸੀਂ ਐਂ ਦੇਖੋ, ਇੱਧਰਲੀ ਕਣਕ ਆਈ ਪਈ ਹੈ, ਇੱਧਰਲੀ ਕਣਕ ਹਰੀ ਖੜੀ ਹੈ। ਬਸ ਜੀ ਘਰੇ ਜਾ ਕੇ ਕਰਦੇ ਆ ਕੰਮ ਧੰਦਾ। ਪਸ਼ੂਆਂ ਵਾਲਾ ਕੰਮ ਨਿਬੇੜਤਾ ਸਾਰਾ, ਗੋਹੇ ਕੂੜੇ ਵਾਲਾ, ਤੇ ਝਾੜੂ ਕੱਢਿਆ ਹੀ ਸੀ ਮੈਂ ਸਾਰੇ, ਕੱਲੀ ਬੈਠਕ ਰਹਿ ਗਈ ਕਿਉਂਕਿ ਉੱਥੇ ਹਜੇ ਡੈਡੀ ਪਏ ਸੀ ਤੇ ਜਸ਼ਨ ਪਿਆ ਸੀ ਆਪਣਾ। ਤੇ ਬਸ ਮੇਰੀ ਬੈਠਕ 'ਚ ਰਹਿ ਗਿਆ ਝਾੜੂ ਕੱਢਣ ਵਾਲਾ, ਝਾੜੂ ਕੱਢ ਕੇ ਫਿਰ ਲਾ ਦੂੰਗੀ ਪੋਚੇ। ਤੇ ਪਿੱਛੇ ਸੂਰਜ ਦਾ ਚਾਨਣ ਜਿਹਾ ਪੈਂਦਾ ਸੀਗਾ ਜੀ, ਤਾਂ ਕਰਕੇ ਮੈਂ ਕੈਮਰਾ ਨੀਚੇ ਕਰ ਲਿਆ ਫੋਨ। ਤੇ ਬਸ ਜੀ ਝਾੜੂ ਵਾਲਾ ਕੰਮ ਨਿਬੜਿਆ, ਪੋਚੇ ਲਾਉਣੇ ਜਾ ਕੇ। ਤੇ ਠੰਡ ਹੋ ਗਈ ਭਾਈ ਦੁਬਾਰੇ, ਰੱਬ ਰੌਲ ਗਦੌਲ ਕਰੀ ਜਾਂਦਾ ਹੈ, ਰੱਬ ਭੁੱਲ ਗਿਆ ਵੀ ਠੰਡ ਕਰਨੀ ਹੈ ਕਿ ਗਰਮੀ ਕਰਨੀ ਹੈ, ਹੈਨਾ ਓਏ? ਰੱਬ ਮੈਂ ਕਿਹਾ ਭੁੱਲ ਗਿਆ ਵੀ ਠੰਡ ਕਰਨੀ ਹੈ ਕਿ ਗਰਮੀ ਕਰਨੀ ਹੈ। ਲਓ ਜੀ, ਅਸੀਂ ਸਕੂਟਰੀ ਤੇ ਆਏ ਸੀਗੇ, ਟਾਈਮ ਨਹੀਂ ਲੱਗਦਾ ਹੁਣ ਤਾਂ ਆਪਣੇ ਹੈ ਤਾਂ ਖੇਤਾਂ 'ਚ ਹੀ ਥੋੜੀ ਬਾਟ ਹੀ ਹੈ, ਆਪਾਂ ਤਾਂ ਤੁਰ ਕੇ ਵੀ ਆ ਜਾਂਦੇ ਹੁੰਦੇ। ਫਿਰ ਜਸ਼ਨ ਦੇ ਡੈਡੀ ਕਹਿੰਦੇ ਚੱਲ ਮੋਟਰਸਾਈਕਲ ਸਕੂਟਰੀ ਤੇ ਚੱਲਦੇ ਆ। ਬਸ ਜੀ ਘਰੇ ਜਾ ਕੇ ਕਰਦੇ ਆ ਕੰਮ ਧੰਦਾ ਸਟਾਰਟ। ਬਸ ਮੈਂ ਨਹਾ ਨੂਹ ਕੇ ਆ ਗਈ ਤੇ ਮੈਂ ਤਾਂ ਦੂਜੀ ਵਾਰ ਵਾਲੀ ਚਾਹ ਵੀ ਨਹੀਂ ਪੀਤੀ। ਜਾਂ ਹੁਣ ਜਾ ਕੇ ਚਾਹ ਪੀ ਕੇ ਫਿਰ ਲੱਗ ਜਾਣਾ ਕੰਮ। ਤੇ ਕਣਕ ਆਪਣੀ ਜੀ ਬਹੁਤ ਜ਼ਿਆਦਾ ਡਿੱਗੀ ਪਈ, ਕਿਸੇ ਦੇ ਨਹੀਂ ਡਿੱਗੀ, ਆਪਣੀ ਕੋ ਡਿੱਗੀ ਹੈ। ਸਹੀ ਆ। ਆਹ ਦੇਖੋ, ਤੁਹਾਨੂੰ ਕਣਕ ਦਿਖਾਉਣੀ ਆ ਮੈਂ ਆਪਣੀ। ਆਹ ਆਪਣੀ ਕਣਕ ਹੈ ਜੀ, ਦੇਖੋ ਕਿਵੇਂ ਡਿੱਗੀ ਪਈ ਹੈ, ਕਿੰਨਾ ਥਾਂ ਜ਼ਿਆਦਾ ਐ ਹੋ ਗਿਆ। ਐ ਜੀ ਡਿੱਗਣ ਨਾਲ ਝਾੜ ਘਟ ਜਾਂਦਾ ਹਨਾ ਓਏ। ਹੋਰ ਤਾਂ ਦੇਖੋ ਸਾਰੀ ਡਿੱਗੀ ਪਈ ਆ, ਭਾਰੀ ਸੀ ਕਣਕ ਥੋੜੀ ਜੀ, ਫਿਰ ਝੋਨੇ ਵਾਲੇ ਵਾਹਣ ਦਾ ਫਰਕ ਤਾਂ ਹੁੰਦਾ ਹੀ ਆ ਨਾ। ਤੇ ਉਹ ਹਰੀ ਖੜੀ ਆ ਜਮਾ ਸਾਫ, ਸਾਰਿਆਂ ਦੀਆਂ ਕਣਕਾਂ ਰੰਗ ਬਦਲ ਗਈਆਂ। ਇਹ ਕਣਕ ਸਾਡੀ ਲੇਟ ਆਊਗੀ, ਜਦੋਂ ਦੂਜੀਆਂ ਕਣਕਾਂ ਵੱਢੀਆਂ ਨੂੰ 10 ਦਿਨ ਹੋ ਗਏ ਨਾ, ਇਦੋਂ ਬਾਅਦ ਆਊਗੀ। ਦੇਖੋ ਬਸ ਇੱਥੋਂ ਕੁ ਤੀਕਰ ਹੀ ਡਿੱਗੀ ਹੈ, ਇੱਧਰ ਤਾਂ ਨਹੀਂ ਡਿੱਗੀ, ਮਾੜੀ ਮੋਟੀ ਡਿੱਗੀ ਹੈ ਇੱਧਰ ਤਾਂ। ਇਹ ਕਿੰਨੇ ਕਿੱਲੇ? ਤਿੰਨ ਕਿੱਲਿਆਂ ਦੀ ਲੰਬਾਈ ਹੈ। ਚਲੋ ਜੀ, ਹੁਣ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ।
ਲਓ ਜੀ, ਆਪਾਂ ਲੱਗ ਗਏ ਭਾਈ ਪੋਚਾ ਲਾਉਣ। ਬੈਠ ਕੇ ਝਾੜੂ ਕੱਢਿਆ ਆ ਕੇ ਤੇ ਜਸ਼ਨੇ ਦਾ ਬਿਸਤਰਾ ਬੁਸਤਰਾ ਚੱਕਿਆ, ਚਾਦਰਾਂ ਚੂਦਰਾਂ ਵਿਛਾਈਆਂ ਤੇ ਹੁਣ ਮੈਂ ਲੱਗ ਗਈ ਪੋਚੇ ਲਾਉਣ। ਤੁਸੀਂ ਆਖੋਗੇ ਵੀ ਅੱਜ ਬਹਿ ਕੇ ਕਿਉਂ ਪੋਚੇ ਲਾ ਰਹੇ ਆ? ਬਹਿ ਕੇ ਲਾ ਰਹੇ ਆ ਜੀ ਕਿਉਂਕਿ ਮੈਂ ਥੋੜਾ ਕਿਹਦਾ ਫੋਨ ਹੈ, ਪਾਪੇ ਨੂੰ ਫੜਾਇਆ ਪੁੱਤ, ਕੰਮ ਦਾ ਹੁੰਦਾ ਕੋਈ। ਬਹਿ ਕੇ ਲਾ ਰਹੇ ਆ ਜੀ ਕਿਉਂਕਿ ਜਿਹੜਾ ਆਪਣਾ ਪੋਚਾ ਸੀਗਾ ਨਾ ਵੀ ਉਹ ਜਿਹਦੇ ਨਾਲ ਆਪਾਂ ਦੂ ਸਟੈਂਡ ਦੇ ਵਾਲਾ, ਉਹਦਾ ਡੰਡਾ ਜਿਹਾ ਟੁੱਟ ਗਿਆ, ਮਤਲਬ ਵੀ ਉਹਦਾ ਉਹ ਖੁੱਲ ਗਿਆ, ਬੈਡਿੰਗ ਖੁੱਲ ਗਿਆ ਤੇ ਕੱਲ ਟੁੱਟ ਗਿਆ ਮੇਰੇ ਤੋਂ ਪਰਸੋਂ। ਤਾਂ ਕਰਕੇ ਫਿਰ ਹੁਣ ਬਹਿ ਕੇ ਲਾਉਣੇ ਪੈਂਦੇ ਆ ਪੋਚੇ। 2 ਦਿਨ ਹੋ ਗਏ, ਪਰਸੋਂ ਟੁੱਟ ਗਿਆ। ਉਹਦੇ ਨਾਲ ਇਹ ਸੀਗਾ ਵੀ ਅੱਗੇ ਪੇਟੀਆਂ ਪੂਟੀਆਂ ਥੱਲੇ, ਬੈੱਡ ਥੱਲੇ ਵਧੀਆ ਵੱਜ ਜਾਂਦਾ ਸੀਗਾ ਤੇ ਹੁਣ ਥੋੜਾ ਜਿਹਾ ਇਹਦੇ ਨਾਲ ਥੱਲੇ ਬੈੱਡ ਦੇ ਥੱਲੇ ਨਹੀਂ ਵੱਜਦਾ, ਪੇਟੀਆਂ ਪੂਟੀਆਂ ਥੱਲੇ ਤਾਂ ਮੈਂ ਲਾ ਦਿੰਦੀ ਇਹਦੇ ਨਾਲ ਵਧੀਆ। ਫਿਰ ਵੀ ਓਨੀ ਲੰਮੀ ਬਾਂਹ ਨਹੀਂ ਪਹੁੰਚਦੀ ਜੀ ਹਨਾ, ਉਹਦੇ ਨਾਲ ਥੋੜਾ ਵਧੀਆ ਲੱਗ ਜਾਂਦਾ ਸੀ, ਵਧੀਆ ਲੰਮਾ ਸੀਗਾ। ਚਲੋ ਆਏ ਆ ਬੈਡਿੰਗ ਲਵਾ ਲਿਆਵਾਂਗੇ ਉਹਦੀ, ਬੈਡਿੰਗ ਲਵਾ ਕੇ ਫਿਰ ਦੁਬਾਰੇ ਉਹ 'ਤੇ ਕੋਈ ਕੱਪੜਾ ਹੋਰ ਜੜਾਂਗੇ। ਤੇ ਜਿਹੜਾ ਕੰਬਲ ਜਿਹਾ ਜੜਿਆ ਸੀ ਉਹ ਵੀ ਪਾਟਿਆ ਪਿਆ। ਹੁਣ ਆਏਂ ਨਹੀਂ ਪਤਾ ਬੈਡਿੰਗ ਕਿੱਦੇ ਲਵਾਉਣਗੇ, ਕਿੱਦੇ ਸਾਇਤ ਆਊਗੀ ਬੈਡਿੰਗ ਦੀ, ਐ ਨਹੀਂ ਪਤਾ। ਤੇ ਅੱਜ ਹੈਗੀ ਹੈ ਜੀ 29 ਤਰੀਕ। ਅੱਜ ਇੱਕ ਤਾਂ ਬੱਚਿਆਂ ਦਾ ਰਿਜ਼ਲਟ ਆਊਗਾ 29 ਮਾਰਚ। ਇੱਕ ਕਹਿੰਦੇ ਅੱਜ ਲੱਗੂਗਾ ਸੂਰਜ ਗ੍ਰਹਿਣ। ਉਹ ਕਹਿੰਦੇ ਆਪਣੇ ਇੱਧਰ ਨਹੀਂ ਦਿਖਦਾ ਸੂਰਜ ਗ੍ਰਹਿਣ, ਬਾਹਰਲੀਆਂ ਕੰਟਰੀਆਂ 'ਚ ਦਿਸੂਗਾ, ਲੱਗੂਗਾ ਮਤਲਬ। ਸੂਰਜ ਦਾ ਜੀ ਐਂ ਹੁੰਦਾ, ਚੰਦ ਆ ਜਾਂਦਾ, ਚੰਦ ਵੀ ਗੇੜਾ ਲਾਉਂਦਾ ਨਾ ਜਦੋਂ ਚੰਦ ਮੂਹਰੇ ਆ ਜਾਂਦਾ ਸੂਰਜ ਦੇ, ਫਿਰ ਉਸ ਨੂੰ ਗ੍ਰਹਿਣ ਕਹਿੰਦੇ ਆ ਵੀ ਗ੍ਰਹਿਣ ਲੱਗ ਗਿਆ। ਅੱਗੇ ਸਾਡਾ ਜਦੋਂ ਜਸ਼ਨ ਹੋਣ ਵਾਲਾ ਸੀਗਾ ਉਦੋਂ ਲੱਗਿਆ ਸੀਗਾ ਸੂਰਜ ਨੂੰ ਗ੍ਰਹਿਣ। ਉਦੋਂ ਮੈਨੂੰ ਸੀਗਾ 8ਵਾਂ ਮਹੀਨਾ ਤੇ ਅੰਦਰ ਬਹਾਤਾ ਸੀਗਾ ਮੈਨੂੰ ਮੰਮੀ ਨੇ ਮੇਰੀ ਨੇ, ਉਦੋਂ ਮੰਮੀ ਸੀਗੇ ਕਾਲਿਆਂ ਵਾਲੇ। ਤੇ ਫਿਰ ਇੱਕ ਤਾਂ ਉਹ ਹੁੰਦੀ ਹੈਗੀ ਸੂਤ ਦੀ ਹੁੰਦੀ ਹੈ ਛਿੱਕਲੀ ਜਿਹੀ, ਬਹੁਤ ਪਤਾ ਨਹੀਂ ਕੀ ਆਖਦੇ ਹੁੰਦੇ ਆ ਉਹਨੂੰ, ਮੈਂ ਮੰਮੀ ਨੂੰ ਪੁੱਛੂਗੀ, ਮੈਨੂੰ ਤਾਂ ਨਹੀਂ ਪਤਾ। ਉਹ ਪਾਤੀ ਸੀ ਇੱਥੇ ਗੁੱਟ 'ਚ ਤੇ ਕਣਕ ਦੇ ਦਾਣੇ ਦਿੱਤੇ ਸੀ, ਕਹਿੰਦੇ ਵੀ ਐਂ ਸਿੱਟੀ ਜਾਈਂ, ਵਾਹਿਗੁਰੂ ਵਾਹਿਗੁਰੂ ਕਰੀ ਜਾਈਂ। ਤੇ ਅੰਦਰ ਬਹਿ ਗਈ ਸੀਗੀ ਮੈਂ। ਤੇ ਕਹਿੰਦੇ ਜਦੋਂ ਗ੍ਰਹਿਣ ਲੱਗੇ ਉਦੋਂ ਕੋਈ ਵੀ ਕੰਮ ਵੀ ਕੱਟਣ ਕੁੱਟਣ ਵਾਲਾ ਕੰਮ, ਜਿਵੇਂ ਕੈਂਚੀ ਵਾਲਾ ਕੰਮ ਹੈ, ਇਹ ਜਿਹਾ ਨਹੀਂ ਕਰਨਾ ਚਾਹੀਦਾ ਜਿਹੜੀ ਲੇਡੀ ਪ੍ਰੈਗਨੈਂਟ ਹੋਵੇ।
ਵਧੀਆ ਐ ਪਲਾਥੀ ਮਾਰ ਕੇ ਵਧੀਆ ਬਹਿ ਜੇ। ਤੇ ਅੱਗੇ ਬਹੁਤ ਉਹ ਕਰਦੇ ਜੀ, ਬਹੁਤ ਇਹ ਚੀਜ਼ ਦੀ ਵਿਚਾਰ ਮੰਨਦੇ। ਚਲੋ ਜੀ, ਆਪਾਂ ਪੋਚੇ ਲਾ ਲਈਏ। ਲਓ ਜੀ, ਜਸ਼ਨ ਆਪਣਾ ਫੋਨ ਦੇਖ। ਸਤਿ ਸ਼੍ਰੀ ਅਕਾਲ ਬੁਲਾ ਪੁੱਤ।
ਸਤਿ ਸ੍ਰੀ ਅਕਾਲ ਜੀ।
ਸ਼ਰਟ ਦਿਖਾ ਖੜਾ ਹੋ ਕੇ। ਲਓ ਜੀ, ਇਹਦੇ ਨਾ ਤਲਵੰਡੀਓਂ ਬਣਾ ਕੇ ਲਿਆਂਦੀ ਸੀ ਫੋਟੋ ਵਾਲੀ ਸ਼ਰਟ, ਤੇ ਕਹਿੰਦਾ ਮੈਨੂੰ ਸੋਹਣੀ ਨਹੀਂ ਲੱਗਦੀ। ਤੇ ਸਾਰੇ ਕਮੈਂਟ ਕਰਕੇ ਦੱਸਿਓ ਕਿੱਡੀ ਸੋਹਣੀ ਲੱਗਦੀ ਹੈ। ਆਪਦੀ ਫੋਟੋ ਦੀ ਵਧੀਆ ਹੁੰਦੀ ਹੈ ਸ਼ਰਟ ਪਾਈ, ਸੋਹਣੀ ਲੱਗਦੀ ਹੈ। ਲਓ ਜੀ, ਪੋਚੇ ਮੈਂ ਨਾ ਬੈਠਕ 'ਚ ਰਹਿ ਗਿਆ ਤੇ ਰਸੋਈ 'ਚ ਰਹਿ ਗਿਆ। ਮੈਂ ਇੱਧਰ ਮੰਮੀ ਕੋਲੇ ਆ ਗਈ, ਮੰਮੀ ਪਈ ਜਾਂਦੇ ਬਸ ਹੁਣ ਪਾਣੀ। ਤੇ ਸਤਿ ਸ਼੍ਰੀ ਅਕਾਲ ਬੁਲਾ ਮੰਮੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੌਸਮ ਬੜਾ ਠੰਡਾ।
ਹੋਰ ਅੱਜ ਵਾਹਲੀ ਜ਼ਿਆਦਾ ਠੰਡ ਆ, ਆਪਣੀ ਬਾਰੀ ਵੀ ਹੈ ਤੇ ਹਵਾ ਵੀ ਚੱਲੀ ਜਾਂਦੀ।
ਗੜੇ ਪਾਏ ਮਲੇਰਕੋਟਲੇ।
ਅੱਛਾ ਕਿ ਤਾਂ ਹੀ ਠੰਡ ਹੈ।
ਹਾਂ। ਹਾਂ, ਠੰਡ ਆਈ ਨਹੀਂ। ਵਾਹਵਾ ਪਾਤੇ ਆ।
ਹਾਂ ਹੈ ਮੰਮੀ, ਜਦੋਂ ਗ੍ਰਹਿਣ ਲੱਗਦਾ ਉਦੋਂ ਜਸ਼ਨ ਹੋ ਜਦੋਂ ਹੋਣ ਵਾਲਾ ਸੀ, ਮੈਨੂੰ 8ਵਾਂ ਮਹੀਨਾ ਸੀ ਉਦੋਂ ਲੱਗਿਆ ਸੀ। ਜਿਹੜੀ ਉਹ ਹੱਥ 'ਚ ਸੂਤ ਵਾਲੀ ਪਾਉਂਦੇ ਹੁੰਦੇ ਉਹਨੂੰ ਕਿਆ ਹੁੰਦੇ?
ਅੱਟੀ।
ਅੱਟੀ। ਮੈਂ ਛਿੱਕੜੀ ਕਹੀ ਜਾਂਦੀ ਸੀ।
ਅੱਟੀ ਹੁੰਦੀ ਆ ਉਹ।
ਅੱਟੀ ਹੁੰਦੀ ਹੈ।
ਹਾਂ।
ਹਾਂ, ਮੈਂ ਕਿਹਾ ਮੈਨੂੰ, ਮੈਂ ਕਹੀ ਜਾਂਦੀ ਸੀ, ਮੈਂ ਕਿਹਾ ਮੈਨੂੰ ਪੱਕ ਯਾਦ ਨਹੀਂ।
ਜਾਂ ਤਾਂ ਛਿੱਬ ਕਹਿ ਦਿੰਦੇ ਆ ਜਾਂ ਅੱਟੀ ਕਹਿ ਦਿੰਦੇ ਆ।
ਛਿੱਬ ਹਾਂ, ਤੇ ਮੈਂ ਕਿਹਾ ਮੈਂ ਮੰਮੀ ਨੂੰ ਪੁੱਛੂੰਗੀ, ਮੈਂ ਕਿਹਾ ਅੱਜ ਗ੍ਰਹਿਣ ਲੱਗੂਗਾ ਨਾ, ਮੈਂ ਕਿਹਾ ਜਿਹੜੀਆਂ ਵੀ ਭੈਣਾਂ ਕਈ ਵਾਰੀ ਜਿਵੇਂ ਵੀ ਮਹੀਨਾ ਉਹਨਾਂ ਨੂੰ ਹੁੰਦਾ ਆ ਹਨਾ।
ਵੈਸੇ 2-3 ਮਹੀਨਿਆਂ ਦੇ ਡਰ ਹੁੰਦਾ।
ਹਾਂ।
ਉਦੋਂ ਕੱਚੇ ਅੰਗ ਹੁੰਦੇ ਆ 4-5 ਮਹੀਨਿਆਂ 'ਚ।
ਹਾਂ।
ਉਦੋਂ ਨਹੀਂ ਅੰਗ ਜਵਾਕ ਦੇ ਘੱਟ ਬਣੇ ਹੁੰਦੇ ਆ।
ਹਾਂ।
ਪੂਰੇ ਅੰਗ ਬਣ ਜਾਣ ਫਿਰ ਤਾਂ ਕੋਈ ਡਰ ਨਹੀਂ।
ਹਾਂ, ਫਿਰ ਵੀ ਮੈਂ ਤਾਂ ਅੱਠ ਹੈਂ ਕੱਟ, ਹਾਂ, ਕੈਂਚੀ ਕੂੰਚੀ ਕੱਟਣਾ ਨਹੀਂ ਚਾਹੀਦਾ ਕੁਛ।
ਕੱਟਣਾ ਨਹੀਂ ਕੁਛ ਚਾਹੀਦਾ। ਗ੍ਰਹਿਣ 'ਚ ਕੁਛ ਕੱਟਣਾ ਨਹੀਂ। ਕਰਦ ਨਾਲ ਕੈਂਚੀ ਨਾਲ ਉਵੇਂ ਜਵਾਕ ਦਾ ਅੰਗ ਕੱਟਿਆ ਜਾਂਦਾ।
ਹਾਂ।
ਅੱਗੇ ਤਾਂ ਬਾਹਲੇ ਬਨੇਜ ਕਰਦੇ, ਹੁਣ ਤਾਂ ਕੋਈ ਕਰਦਾ ਹੀ ਨਹੀਂ।
ਹਾਂ, ਵਧੀਆ ਬਹਿ ਜੇ ਪਲਾਥੀ ਮਾਰ ਕੇ।
ਅੱਗੇ ਤਾਂ ਅੰਦਰ ਬਹਿ ਜਾਂਦਾ ਤੇ
ਅੰਦਰ ਹੀ ਬੈਠੀ ਸੀ ਮੈਂ, ਕਣਕ ਦੇ ਦਾਣੇ ਲੈ ਲਏ ਤੇ ਉਹ ਵਾਹਿਗੁਰੂ ਵਾਹਿਗੁਰੂ ਕਰੀ ਜਾਵੇ।
ਮੁੜ ਕੇ ਬਾਹਰ ਨਹੀਂ ਨਿਕਲਦੀਆਂ ਸੀ ਜਿੰਨਾ ਚਿਰ ਗ੍ਰਹਿਣ ਨਹੀਂ ਹਟਦਾ।
ਹਾਂ। ਹਾਂ ਹਾਂ।
ਤੇ ਅੱਗੇ ਪਸ਼ੂਆਂ ਦੇ ਪਸ਼ੂ ਸੂਣ ਵਾਲੇ ਹੁੰਦੇ ਨਾ ਜਦੋਂ, ਤੇ ਪਸ਼ੂਆਂ ਦੇ ਸੰਗਲ ਲਾ ਦਿੰਦੇ।
ਹਾਂ। ਅੱਛਾ।
ਸੰਗਲ ਲਾ ਦਿੰਦੇ ਪਸ਼ੂਆਂ ਨੂੰ, ਓਨਾ ਚਿਰ ਪਸ਼ੂ ਨੂੰ ਬੰਨ੍ਹਦੇ ਨਾ। ਅੱਗੇ ਪਤਾ ਨਹੀਂ ਕਿੱਥੇ ਇਕੱਠੇ ਕਰਕੇ ਪਸ਼ੂ ਛੱਡ ਦਿੰਦੇ।
ਹਾਂ।
ਜਿਹਦੇ ਜਿਹਦੇ ਸੂਣ ਵਾਲੇ ਹੁੰਦੇ।
ਹੂੰ, ਜਦੋਂ ਗ੍ਰਹਿਣ ਲੱਗਿਆ ਹੁੰਦਾ।
ਹਾਂ, ਤੇ ਸੰਗਲ ਨਹੀਂ ਪਾਉਂਦੇ ਸੀ ਓਨਾ ਚਿਰ ਜਿੰਨਾ ਚਿਰ ਗ੍ਰਹਿਣ ਨਹੀਂ ਹਟਦਾ ਸੀ।
ਅੱਛਾ ਜੀ।
ਐਂ ਹੁੰਦਾ ਸੀ ਅੱਗੇ ਪਸ਼ੂਆਂ ਦਾ ਵੀ, ਹੁਣ ਤਾਂ ਕੋਈ ਕਰਦਾ ਹੀ ਨਹੀਂ ਵਿਚਾਰਾ ਉਹਨਾਂ ਦਾ।
ਹੁਣ ਤਾਂ ਕਰਦਾ ਹੀ ਨੀ, ਤਾਂ ਹੀ ਤਾਂ ਫਿਰ ਮੰਮੀ ਫਿਰ ਪਹਿਲਾਂ ਬਿਮਾਰੀਆਂ ਨੂੰ ਫੜ ਫੜ ਰੱਖਿਆ ਲੋਕਾਂ ਨੂੰ ਇਹਨਾਂ ਨੇ, ਜੇ ਆਪਾਂ ਨਹੀਂ ਪਹਿਲਾਂ ਵਾਲੇ ਉਸ 'ਤੇ ਗੌਰ ਕਰਦੇ।
ਹਾਂ। ਹਾਂ, ਗਿਆ ਤੂੰ ਕੋਲ?
ਹਾਂ, ਵਗ ਗਿਆ, ਆ ਵੀ ਗਿਆ।
ਤੇਰੇ ਗੋਹਾ ਪੱਥਦੇ ਪੱਥਦੇ ਦੁੱਧ ਪਾਇਆ ਆ।
ਮੈਂ ਮਗਰ ਰਹਿ ਗਈ, ਮੈਂ ਪੱਥ ਕੇ ਆਈ, ਜਿੰਨੀਆਂ ਲੈ ਕੇ ਗਈ ਅੱਜ ਉਹਨੀਆਂ ਪੱਥ ਕੇ ਆਈ।
ਹਾਂ।
ਅੱਜ 17 ਪਾਥੀਆਂ ਕਰੇ।
ਆਹੋ, ਇੱਕ ਭੈਣ ਕਹਿੰਦੀ ਸੀ, ਕਹਿੰਦੀ ਰਮਨ ਤੁਹਾਡੇ ਪਾਥੀਆਂ ਕਾਹਤੋਂ ਲੈ ਕੇ ਜਾਂਦੀ ਐ?
ਉਹਨਾਂ ਦੇ ਪਸ਼ੂ ਹੈ ਨਹੀਂ ਆ।
ਮੈਂ ਕਿਹਾ ਉਹਨਾਂ ਦੇ ਪਸ਼ੂ ਹੈ ਨਹੀਂਗੇ। ਤੇ ਇੱਕ ਜਸ਼ਨ ਨਾਂ ਤੇ ਆਈਡੀ ਹੈ, ਜਸ਼ਨ ਕੌਰ ਭੈਣ ਕਹਿੰਦੀ ਸੀ ਤੁਹਾਡਾ ਪਿੰਡ ਦੱਸਿਓ, ਤੇ ਪਿੰਡ ਹੈ ਸਾਡਾ ਓਡਾ ਕਿ ਨਹੀਂ ਮੰਮੀ?
ਹਾਂ।
ਹਰਿਆਣੇ 'ਚ, ਤੇ ਜ਼ਿਲ੍ਹਾ ਸਾਡਾ ਸਿਰਸਾ, ਪਿੰਡ ਸਾਡਾ ਓਡਾ।
ਅੱਜ ਮੈਂ ਰਮਨ ਨੂੰ ਆਖਿਆ ਤਿੰਨ ਬੱਠਲ ਸਿੱਟ ਕੇ ਆਈ ਹਾਂ, ਜਿੰਨੀਆਂ ਲੈ ਕੇ ਗਈਆਂ ਉਨੀਆਂ ਕਰਕੇ ਆਊਂ ਅੱਜ ਮੈਂ ਕਿਹਾ।
ਹਾਂ, ਚਲੋ ਜੀ।
ਜਿੰਨਾ ਚਿਰ ਉੱਠਣਗੇ ਓਨਾ ਚਿਰ ਤਾਂ ਪੱਥੀ ਜਾਵਾਂਗੇ।
ਹੋਰ ਹਜੇ ਤਾਂ ਕੇਰਾਂ ਧੁੱਪਾਂ ਲੱਗਦੀਆਂ ਵਧੀਆ, ਆਪਣੇ ਥਾਂ ਕੱਚਾ ਨਾ, ਫਿਰ ਭੂੰਡ ਲੱਗਣ ਲੱਗ ਜਾਣਗੇ।
ਹਾਂ।
ਨਹੀਂ ਪੰਨੀਆਂ ਪਾਥੀਆਂ ਉਹਦੇ ਜਿਹੜੀਆਂ ਥੂਲੀਆਂ ਪੱਥੀਆਂ ਸੀ ਉਵੇਂ ਹੀ ਪਈਆਂ।
ਪਈਆਂ ਮੈਂ ਥੱਲ ਕੇ ਆਈ ਹਾਂ ਪਰਸੋਂ।
ਹਾਂ, ਮੈਂ ਦੇਖ ਕੇ ਆਈ ਸੀ, ਤੂੰ ਕਹਿੰਦੀ ਸੀ ਟਰੈਕਟਰ ਚੜਾਤਾ।
ਮੈਂ ਕਿਹਾ ਚੱਕੀ ਬੈਕ ਲਾਇਆ ਮੈਂ ਚੜਾਤਾ।
ਨਹੀਂ ਨਹੀਂ, ਚੜਾਇਆ ਨਹੀਂ।
ਇਹ ਮੈਂ ਪੱਕੇ ਥੱਲੇ ਆਈ ਪਰਸੋਂ ਚੁੱਕ ਥੱਲੇ।
ਚਲੋ ਜੀ, ਮੈਂ ਲਾ ਲਾਂ ਪੋਚੇ, ਰਸੋਈ 'ਚ ਰਹਿ ਗਿਆ ਸੀ। ਮੈਂ ਕਿਹਾ ਚਲੋ ਮੰਮੀ ਪਾਣੀ ਪਿਆਈ ਜਾਂਦੇ, ਨਾਲੇ ਤੁਹਾਨੂੰ ਦਿਖਾਉਣੇ ਆ। ਤੇ ਕੱਪੜੇ ਕੁੱਪੜਿਆਂ ਵਾਲਾ ਕੰਮ ਅੱਜ ਹੈ ਨਹੀਂ ਸੀਗਾ ਜੀ, ਤੇ ਬਸ ਕੱਲ੍ਹ ਧੋਤੇ ਸੀਗੇ, ਤਿੰਨ ਸੂਟ ਸੀਗੇ ਸਾਡੇ ਮੰਮੀ ਨੇ। ਤੇ ਬਸ ਮੇਰਾ ਰਸੋਈ 'ਚ ਪੋਚਾ ਰਹਿ ਗਿਆ ਤੇ ਬੈਠ 'ਚ ਰਹਿ ਗਿਆ, ਲਾ ਕੇ ਦਵਾ ਦਵਾ ਫਿਰ ਮੈਂ ਆਟਾ ਗੁੰਨਦੀ ਹਾਂ। ਤੇ ਕਿਉਂਕਿ ਪਾਣੀ ਦੀ ਵਾਰੀ ਆ ਆਪਣੀ, ਤੇ ਪਾਣੀ ਲਾਉਣਗੇ, ਚਲੋ ਬੱਲਾਂ ਨੂੰ ਲੱਗ ਜੂਗਾ ਪਾਣੀ। ਸਾਨੂੰ ਆਏਂ ਸੀਗਾ ਵੀ ਬੱਲਾਂ ਮੱਚ ਜਾਣਗੀਆਂ ਜਿਹੜੀ ਲਾਈ ਹੈ। ਤੇ ਚਲੋ ਜਿਹੜਾ ਜਿੰਨਾ ਕੁ ਥਾਂ ਹੋਰ ਵਿਹਲਾ ਪਿਆ ਉਹ 'ਚ ਹੋਰ ਸਬਜ਼ੀ ਲਾ ਦਾਂਗੇ। ਤੇ ਨਾਲੇ ਕਿ ਨਹੀਂ ਹੋਏ ਬੋਲ ਸਮਾਰ ਕੇ ਕੀ ਬੋਲਦਾ।
ਕੀ ਬੋਲ?
ਚਲੋ ਜੀ, ਇਹ ਨਹੀਂ ਬੋਲਦੇ। ਉਧਰ ਉਹ ਕੁੰਗੜਿਆ ਪਿਆ, ਪਹਿਲਾਂ ਅੰਦਰ ਪਿਆ ਰਿਹਾ ਕੰਬਲ ਲੈ ਕੇ, ਹੁਣ ਬਾਹਰ ਪੈ ਗਿਆ। ਅੰਦਰ ਆਦਾ ਰੇਂਜ ਨਹੀਂ ਆਉਂਦੀ। ਜਵਾਕਾਂ ਦਾ ਵੀ ਸਰੇ ਸਰੇ ਵਿੱਚ ਚੱਕ ਲੈ, ਹੋਰ ਉਹਨੂੰ ਕਹੋ ਦੇਤਾ। ਅੱਜ ਇਹਦਾ ਰਿਜ਼ਲਟ ਆਊਗਾ, ਜੂਤ ਪੈਣਗੇ ਇਹਦੇ ਘੱਟ ਨੰਬਰ ਆਏ।
ਹੋਰ ਆਪਾਂ ਗਾੜੀ
ਜਸ਼ਨ, ਜੂਤ ਪੈਣਗੇ ਅੱਜ ਤੇਰੇ।
ਏ
ਇਹਦਾ ਫੋਨ 'ਚ ਬੜਾ ਬੈਠਾ।
ਏ
ਜੂਤ ਪੈਣਗੇ ਤੇਰੇ ਜੇ ਘੱਟ ਨੰਬਰ ਆਏ ਓਏ।
ਪਾਣੀ ਆਉਣ ਨਹੀਂ ਦਿੰਦਾ ਲੋਕਾਂ ਨੇ ਤੇ ਪਹਿਲਾਂ
ਕੈਂਟਰ ਲੈ ਕੇ ਪਾਣੀ ਲਾਉਣ।
ਪਾਣੀ ਲਾਉਣ ਵਾਲੇ ਉਹਨਾਂ ਦੇ ਵੱਢ ਵਿਹਲੇ ਆ ਖੇਤਾਂ ਦੇ ਭਰੀ ਆਵੇ ਨਹਿਰ ਤਾਂ।
ਹਾਂ ਹਾਂ, ਚਲੋ ਜੀ, ਮੈਂ ਲਾ ਲਾਂ ਪੋਚੇ
ਹੋ ਗਿਆ ਬੰਦ ਆ ਸਾਰੇ।
ਫਿਰ।
ਤਿੰਨ ਪਾਣੀ ਛੱਡਿਆ
ਅੱਛਾ, ਕਿੰਨੇ ਘੰਟੇ ਫਿਰ ਛੱਡਣਗੇ?
ਆ
ਚੱਲ ਆਪਣੇ ਉਹ ਸਰੋਂ ਵਾਲਾ ਵੱਢ ਜਾ ਲਾ ਲੈ।
ਸਹੀ ਹੈ।
ਕੀ ਆਵੇ ਖਾਣ
ਹੈ ਜੀ।
ਥੱਬੇ ਚੱਕੇਗਾ?
ਚਲੋ ਜੀ, ਲਾ ਲਾ। ਚੱਕਿਆ ਫਿਰ ਭਾਜਾ।
ਚੱਕਿਆ ਫਿਰ ਕਰਦਾ ਕੀ ਆ? ਹੋਰ ਚੱਕ ਕੇ ਕੰਮ ਨੇ ਮੇਰੇ ਪਾਣੀ ਫੇਰ ਕੇ ਉਹ ਫਿਰ ਤੇ ਕੋਈ ਦੋ ਕਿਆਰੇ ਮਿਲ ਜਾਣਗੇ।
ਹੋਰ ਵਧੀਆ, ਨਹਿਰ ਦੇ ਪਾਣੀ ਵਰਗੀ ਤਾਂ ਰੀਸ ਨਹੀਂ, ਛੇਤੀ ਉੱਗਰਿਆ ਹੋਊਗਾ ਨਰਮਾ।
ਹਾਂ,
ਆ ਚਲੀਏ।
ਖੇਤ ਨੱਕੇ ਬੰਨੇ ਕਰਕੇ ਆ ਜਾ।
ਕੀ?
ਕਿਹਦੇ ਕਰਕੇ ਆਉਣੇ? ਆਪਦੇ ਕਰਕੇ ਆਉਣੇ, ਹੋਰ ਕਿਹਦੇ ਕਰਕੇ ਆਏਗਾ?
ਇਹ ਤੇ ਪਾਣੀ ਲਾਏਗਾ
ਹੋਰ
ਨਾਲੇ ਸਬਜ਼ੀ
ਲਓ ਜੀ, ਡੈਡੀ ਵਰਗੇ ਖਾਲੀ ਪੱਟ ਰਹੇ ਆ, ਕਿਉਂਕਿ ਜੇ ਕਿਆਰਾ ਭਰਦੇ ਆ ਤਾਂ ਫਿਰ ਕਣਕ ਡਿੱਗਦੀ ਹੈ, ਕਿਉਂਕਿ ਹਵਾ ਚੱਲੀ ਜਾਂਦੀ ਹੈ। ਤਾਂ ਕਰਕੇ ਫਿਰ ਸਬਜ਼ੀ ਤਾਂ ਪਾਣੀ ਭਾਲਦੀ ਹੈ ਵਿਚਾਰੀ, ਮੁਰਝਾਈ ਜੀ ਪਈ ਹੈ ਸਬਜ਼ੀ, ਤੇ ਤਾਂ ਕਰਕੇ ਖਾਲੀ ਪੱਟੀ ਹੈ। ਟਿੰਡੀਆਂ ਤਾਂ ਸਾਡੀਆਂ ਅੱਧੀਆਂ ਪਚੱਧੀਆਂ ਉੱਗਰੀਆਂ, ਕੀ ਆ ਪਾਣੀ ਲੱਗ ਗਏ ਫੇਰ ਉੱਗਰੇ ਹੁਣ ਵਧੀਆ। ਲਓ ਜੀ, ਪੈਪ ਪਾਤੀ ਡੈਡੀ।
ਹੋਰ ਜਾਈ ਜਾਂਦਾ ਥੱਲੇ।
ਲਓ ਜੀ, ਇੱਕ ਇੱਟ ਕੱਢਤੀ ਇਹਦੀ। ਥੱਲੇ ਜਾਂਦਾ ਡੈਡੀ ਪਾਣੀ, ਹਨਾ?
ਉਹ ਭਾਈ ਉਦੋਂ ਮੈਂ ਇਹਨੂੰ ਆਖਿਆ ਸੀਗਾ ਕਿ ਮੈਂ ਫੇਰ।
ਉੱਚਾ ਹਜੇ ਮੂਹਰੋਂ ਨਾ ਥੋੜਾ ਜਿਹਾ। ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲੂਗਾ।
ਟਾਈਮ ਤਾਂ ਦੇਖ ਲਓ।
ਕੋਈ ਨੀ। ਚਲੋ ਜੀ, ਆਏ ਆ ਸਬਜ਼ੀ ਨੂੰ ਲੱਗ ਜੂਗਾ ਪਾਣੀ। ਸਬਜ਼ੀ ਭਾਲੀ ਜਾਂਦੀ ਹੈ ਪਾਣੀ। ਪਾਣੀ ਬਸ ਥੋੜਾ ਹੀ ਛੱਡਿਆ ਜੀ, ਪੀਣ ਪਾਣੀ ਜਿਹਾ ਹੀ ਛੱਡਿਆ, ਬਾਹਲਾ ਨਹੀਂ ਛੱਡਿਆ। ਤੇ ਇੱਧਰ ਗਮਾਰਾ ਸਾਰਾ ਸਾਰਾ ਸਬਜ਼ੀ ਤਾਂ ਵੈਸੇ ਉੱਗਰਿਆ, ਪਰ ਟਿੰਡੀਆਂ ਬਹੁਤ ਘੱਟ ਉੱਗਰੀਆਂ। ਹੋ ਦੋ ਤਿੰਨ ਕਿਆਰੀਆਂ 'ਚ ਵਧੀਆ ਉੱਗਰੀਆਂ, ਇੱਧਰ ਦੋ ਤਿੰਨ ਓੜਿਆਂ 'ਚ ਨਹੀਂ ਉੱਗਰੀਆਂ। ਚੌਲੇ ਵੀ ਬਹੁਤ ਸੋਹਣੇ ਖੜੇ ਆ। ਲਓ ਜੀ, ਤੇ ਕੱਦੂ ਦੀ ਬੱਲ, ਕੱਦੂ ਦੀਆਂ ਬੱਲਾਂ ਤਾਂ ਮੈਂ ਘਰੇ ਲਾਤੀਆਂ, ਉਹ ਲਾਵਾਂਗੇ ਇੱਥੇ ਪੱਟ ਕੇ। ਖੇਤ ਬਹੁਤ ਉੱਗਰੀਆਂ ਖੜੀਆਂ, ਉਹ ਵੀ ਪੱਟ ਕੇ ਲਿਆਵਾਂਗੇ। ਆਹ ਤਾਂ ਚੱਲ ਪਈ, ਇੱਕ ਹੀ ਚੱਲੀ ਆ ਬਸ। ਘਰੇ ਲਾ ਰੱਖੀਆਂ ਮੈਂ, ਉੱਗਰੀਆਂ, ਉਹ ਲਾਵਾਂਗੇ ਪੱਟ ਕੇ। ਭਿੰਡੀਆਂ ਬਹੁਤ ਹੈ। ਜਸ਼ਨੀ, ਵਾਓ, ਜਸ਼ਨੀ ਸਾਡੀ ਕੀ ਦੇਖ ਰਹੀ ਹੈ? ਲਾਲਚ ਦੇਖੀ ਭੱਜਦਾ ਭੱਜਦਾ ਕਾਹਤੋਂ ਹੁੰਦਾ ਵੀਡੀਓ ਜਦੋਂ ਮੈਂ ਬਣਾਉਣ ਲੱਗ ਜਾਂਦੀ ਹਾਂ। ਹੈਂ ਓਏ, ਜਦੋਂ ਮੈਂ ਵੀਡੀਓ ਬਣਾਉਣ ਲੱਗ ਜਾਂਦੀ ਭੱਜ ਲੈਂਦਾ ਫਿਰ ਇਹ। ਆ ਉਹ ਨਹੀਂ ਅਮਰੂਦ ਪੋਲੇ ਹੈ ਨੀ, ਆਹ ਖਾਣ ਵਾਲਾ ਅਮਰੂਦ ਆ ਦੇਖ ਦੇ, ਹੁਣ ਨਹੀਂ ਮੈਂ ਦਿੰਦੀ, ਪਹਿਲਾਂ ਭੱਜ ਗਿਆ। ਆ ਵੀ ਸਹੀ ਹੈ, ਇਹ ਨਹੀਂ, ਇਹ ਹਜੇ ਕਰੜਾ ਆ। ਇਹ ਮੇਰਾ, ਇਹ ਮੇਰਾ। ਹੁਣ ਭੱਜ, ਪਹਿਲਾਂ ਤਾਂ ਭੱਜ ਗਿਆ ਸੀ। ਚੀਰ ਕੇ ਖਾਈ ਪੁੱਤ, ਦੋ ਤਿੰਨ ਚੁੰਝਾਂ ਦੀਆਂ ਮਾਰ ਰੱਖੀਆਂ। ਹਾਂ ਵੇਖ, ਉਹ ਲੈ ਥੱਲੇ ਸਿੱਟ ਦੇ ਪਹਿਲਾਂ। ਲਓ ਜੀ, ਆਉਣ ਲੱਗ ਗਿਆ ਪਾਣੀ।
ਚੱਲ ਲੱਗ ਜਾਣੀਆਂ ਜੇ ਜਿੱਥੇ ਜਿਹੜੀਆਂ ਨਿਕਲ ਆਈਆਂ ਠੀਕ ਆ, ਨਾ ਨਿਕਲੀਆਂ ਹੋਰ ਵੀ ਲਾ ਦਾਂਗੇ। ਹਨਾ ਜੱਸੇ? ਹਨਾ ਜੱਸੇ? ਹਨਾ ਜੱਸੇ? ਰੋਟੀ ਖਾ ਲਓ ਡੈਡੀ। ਲਓ ਜੀ, ਲਾਤਾ ਜਗਾੜ, ਲਾਤਾ ਜਗਾੜ, ਆਉਣ ਲੱਗ ਗਿਆ ਪਾਣੀ। ਤੂੰ ਕੀ ਜਾਣੇ ਜੱਟੀਏ ਨੀ, ਜੱਟ ਜਗਾੜੀ ਹੁੰਦੇ ਆ। ਹੈਂ ਜੱਸੇ? ਓਹੋ, ਹਵਾ ਨੇ ਤਾਂ ਬਦਲੇ ਲੈ ਰੱਖੇ। ਲਓ ਜੀ, ਬਸ ਰੋਟੀ ਖਾਂਦੇ ਆ, ਫਿਰ ਇਹ ਤੋਂ ਬਾਅਦ ਆਪਣੀ ਵਾਰੀ ਜੱਸੂ 10:30 ਹੈ। ਹਾਂ ਓਏ, 10:30 ਹੈ ਵਾਰੀ। ਅਮਰੂਦ ਖਾ ਲਓ ਜੀ, ਬਹੁਤ ਸਵਾਦ ਆ। ਚਲੋ ਜੀ, ਰੋਟੀ ਫੜਾ ਦਈਏ ਬਾਗੇ ਘਰੇ। ਖਾ ਕੇ ਰੋਟੀ ਫਿਰ ਪਾਣੀ ਪਾਣੀ ਵੱਢਣਗੇ। ਹੈ ਤਾਂ ਥੋੜ੍ਹਾ ਹੀ, ਚਲੋ ਜਿੰਨਾ ਕੁ ਲੱਗੂਗਾ ਵਧੀਆ। ਹਵਾ ਦੇਖੋ। ਲਓ ਜੀ, ਆਪਾਂ ਧਰਨ ਲੱਗ ਗਏ ਚਾਹ। ਕੰਮ ਧੰਦਾ ਨਿਬੜ ਗਿਆ ਸਾਰਾ ਤੇ ਰੋਟੀ ਪਾਣੀ ਸਾਰਿਆਂ ਨੇ ਛਕ ਲਿਆ ਤੇ ਬਸ ਆਪਾਂ ਕਰਦੇ ਹਾਂ ਜੀ ਚਾਹ। ਬਸ ਚਾਹ ਬਸ ਆਪਣਾ ਜਦੋਂ ਸਾਰਾ ਕੰਮ ਨਿਬੜ ਜਾਂਦਾ ਮੈਂ ਉਹਦੀ ਕਰਦੀ ਹੁੰਦੀ ਹਾਂ। ਤੇ ਅੱਜ ਤਾਂ ਪਾਣੀ ਦੀ ਵਾਰੀ ਹੈ, ਪਾਣੀ ਵੱਢਣਗੇ 10:30 ਵਜੇ। 10:30 ਹੋਏ ਨਹੀਂ ਹਜੇ, ਰਹਿੰਦੇ ਸੀਗੇ 5-10 ਮਿੰਟ। ਤੇ ਫਿਰ ਤਾਂ ਇੱਥੇ ਕੇਰਾ ਤਾਂ ਉੱਥੇ ਲਾਉਂਦੇ ਆ ਜੀ, ਇੱਕ ਕਿਆਰਾ ਜਿਹਾ ਆਪਣਾ ਹਰੇ ਵਾਲਾ ਵੱਢ ਵਿਹਲਾ ਹੋਇਆ ਜਿਹੜਾ, ਫਿਰ ਉਹ ਵਾਹ ਕੇ ਬੀਜ ਦੇਣਗੇ ਤੇ ਫਿਰ ਇੱਥੇ ਲਾਉਣਗੇ ਘਰ ਕੋਲ ਹੀ ਪਾਣੀ। ਤੇ ਚਲੋ ਜੀ, ਇੰਨੇ ਨਾਲ ਆਏ ਆ ਵੀ ਚਲੋ ਬੱਲਾਂ ਬੁੱਲਾਂ ਨੂੰ ਲੱਗ ਜੂਗਾ ਤੇ ਚਲੋ ਡੰਗ ਜਿਹਾ ਰਹਿ ਜੂਗਾ। ਤੇ ਜਿਹੜਾ ਆਪਣਾ ਝੋਨੇ ਵਾਲੇ ਕਿਆਰੇ ਜੀ ਵਿਹਲੇ ਹੋਏ ਆ, ਉਹਨਾਂ ਨੂੰ ਵੀ ਵੱਡੇ ਆ ਜਿਹੜੇ ਝੋਨਾ, ਆਹ ਝੋਨਾ ਨਿਕਲੀ ਜਾਂਦਾ ਮੂੰਹ 'ਚੋਂ। ਸਰ੍ਹੋਂ ਵਾਲੇ ਕਿਆਰੇ ਮੈਂ ਕਰੀ ਨਹੀਂ, ਝੋਨੇ ਵਾਲੇ ਕਿਆਰੇ ਵਿਹਲੇ ਹੋਏ, ਸਰ੍ਹੋਂ ਵਾਲੇ ਕਿਆਰੇ ਵਿਹਲੇ ਆ ਜੀ ਜਿਹੜੇ ਦੋ ਤਿੰਨ ਕਿਆਰੇ ਆ ਜਿਹੜੇ, ਉਹਨਾਂ 'ਚ ਚਲੋ ਗੇਤਾ ਨਹੀਂ ਬੀਜਿਆ ਜਾਊਗਾ ਨਰਮਾ, ਹੁਣ ਕੇਰਾ ਰੌਣੀ ਨਿਕਲ ਜੂਗੀ। ਤੇ ਹਵਾ ਇੰਨੀ ਜ਼ਿਆਦਾ ਚੱਲੀ ਜਾਂਦੀ ਹੈ ਜੀ, ਬੁਰਾ ਹਾਲ ਹੋਇਆ ਪਿਆ। ਤੇ ਐ ਰਸੋਈ 'ਚ ਵੀ ਐ ਰੇਤਾ ਆਈ ਜਾਂਦਾ। ਤੇ ਹੁਣ ਬਸ ਮੈਂ ਚਾਹ ਚੂ ਕਰਕੇ ਨਾ ਤੇ ਫਿਰ ਰਸੋਈ ਬੰਦ ਕਰਨੀ ਪਊਗੀ, ਤਾਂ ਰਸੋਈ ਦਾ ਬਾਹਰ ਬੰਦ ਕਰਕੇ ਰੱਖਣਾ ਪਊਗਾ। ਤੇ ਬਸ ਹੁਣ ਤਾਂ ਹੀ ਰਹੂਗਾ, ਬਸ ਪੋਚਿਆਂ ਪਾਚਿਆਂ ਦਾ ਕੋਈ ਹਾਲ ਨਹੀਂ ਰਿਹਾ ਗਾ। ਬਾਕੀ ਜੀ ਅੱਜ ਜਸ਼ਨ ਦਾ ਰਿਜ਼ਲਟ ਲੈਣ ਵੀ ਜਾਣਾ ਤੇ ਪਾਣੀ ਦੀ ਵਾਰੀ ਵੀ ਹੈ। ਦੇਖੋ ਹੁਣ ਵਿੱਚ ਦੀ ਕੀ ਹੈ, ਜਸ਼ਨ ਦੇ ਡੈਡੀ ਵਗ ਜਾਣ ਟਾਈਮ ਕੱਢ ਕੇ।
ਉਹ ਵੀ ਲਿਆਉਣਾ ਜ਼ਰੂਰੀ ਹੈ ਜੀ। ਚਲੋ ਦੇਖਦੇ ਹਾਂ ਕਿੰਨੇ ਕੁ ਨੰਬਰ ਲੈ ਕੇ ਜਾਂਦਾ। ਤੇ ਚਲੋ ਜੀ, ਆਪਦੇ ਕੰਨੋਂ ਉਹਦੇ ਜਵਾਕ ਨੇ ਵੀ ਪੂਰੀ ਮਿਹਨਤ ਕਰੀ ਆ, ਹਨਾ, ਪਤਾ ਹੀ ਆਪਾਂ ਨੂੰ ਆਪਦੇ ਬੱਚੇ ਦਾ ਹੁੰਦਾ ਹੀ ਆ ਵੀ ਕਿੰਨਾ ਕੁ ਪੜ੍ਹਿਆ। ਤੇ ਬਾਕੀ ਉਹ ਦੇਖਦੇ ਆ ਵੀ ਕਿੰਨੇ ਕੁ ਨੰਬਰ ਲੈ ਕੇ ਜਾਊਗਾ। ਤੇ ਬਸ ਜੀ ਚਾਹ ਪਾਣੀ ਕਰ ਲਈਏ ਆਪਾਂ, ਫਿਰ ਆਪਾਂ ਵਿਹਲੇ ਆ। ਤੇ ਕਿਉਂਕਿ ਹਵਾ ਹਵਾ ਚੱਲੀ ਜਾਂਦੀ ਹੈ, ਬਹੁਤ ਬੁਰਾ ਹਾਲ ਹੈ, ਨਾ ਕੋਈ ਕੰਮ ਨਿਬੜਦਾ। ਆਏ ਨਾ ਵੀ ਜਿਵੇਂ ਝਾੜੂ ਬੋਕਰ ਮਾਰਿਆ, ਪਤਾ ਹੀ ਨਹੀਂ ਲੱਗਦਾ ਵੀ ਅੱਜ ਘਰੇ ਝਾੜੂ ਬੋਕਰ ਲਾਇਆ। ਉਧਰੋਂ ਤਾਂ ਕੱਚੇ ਵਿਹੜੇ 'ਚ ਪੱਤੇ ਪੱਤੇ ਜਾਮਣਾ ਦੇ ਬੇਰੀਆਂ ਦੇ ਆ ਰਹੇ ਆ, ਉਧਰੋਂ ਇੱਥੇ ਪਤਾ ਨਹੀਂ ਲੋਕ ਆਸੇ-ਪਾਸੇ ਸਰਮਾ ਕੱਢਦੇ ਆ, ਰੀਣ ਸਾਡੇ ਘਰੇ ਆਉਂਦੀ ਹੈ, ਪਤਾ ਨਹੀਂ ਕਿੱਥੋਂ ਆਉਂਦੀ ਹੈ ਕਿੱਥੋਂ ਨਹੀਂ। ਲੋਕ ਨਾਲੇ ਕਿੰਨੀ ਕਿੰਨੀ ਦੂਰ ਦੂਰ ਹੈ ਸਰਮਾ ਕੱਢਦੇ ਆ, ਨੇੜੇ ਤੇੜੇ ਤਾਂ ਹਜੇ ਤੱਕ ਕਿਸੇ ਨੇ ਨਹੀਂ ਕੱਢੀ, ਪਰ ਫਿਰ ਵੀ ਪਤਾ ਨਹੀਂ ਕਿਵੇਂ ਰੀਣ ਉੱਡ ਉਡਾਈ ਜਾਂਦੀ ਹੈ। ਚਲੋ ਜੀ, ਕੇਰਾਂ ਤਾਂ ਨਿਬੜ ਗਿਆ ਕੰਮ, ਤੇ ਹੁਣ ਫਿਰ ਇਹ ਰੱਬ ਦੇ ਕੀ ਵੀ ਹਨਾ ਕਿਹਦਾ ਜ਼ੋਰ ਆ, ਇਹ ਤਾਂ ਸਾਰਾ ਦਿਨ ਹੀ ਕਰੀ ਜਾਊਗਾ ਇਹ। ਬਾਕੀ ਜੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਲਓ ਜੀ, ਚਾਹ ਤਾਂ ਆਪਣੀ ਉਬਲ ਵੀ ਆਈ, ਟਾਈਮ ਨਹੀਂ ਲੱਗਿਆ, ਆਪਾਂ ਦੁੱਧ ਪਾ ਲਈਏ ਅੱਜ। ਕੁਛ ਗੜਬੀ ਚ ਪਿਆ ਸੀ ਜੀ, ਕੁਛ ਮੈਂ ਚ ਪਾ ਲਈ ਕੱਪ 'ਚ, ਤੇ ਕੱਪ ਤੇ ਕਰੀਮ ਲੱਗ ਗਈ। ਲਓ ਜੀ, ਚਾਹ ਵਾਲਾ ਕੰਮ ਤਾਂ ਆਪਣਾ ਨਿਬੜ ਜੂਗਾ। ਤੇ ਹਜੇ ਮੈਂ ਨਾ ਬੈੱਡ ਤੇ ਕੱਪੜਾ ਮਾਰ ਕੇ ਆਉਣੀ ਆ, ਬੈੱਡ ਤੇ ਸ਼ੀਸ਼ਾ ਸਾਫ਼ ਕਰਨ ਵਾਲਾ ਰਹਿੰਦਾ, ਫਰਿੱਜ ਤੇ, ਮੇਜ਼ ਤੇ। ਤੇ ਬਸ ਫਿਰ ਦੇਖਦੀ ਆ ਕੱਪੜਾ ਕੁਪੜਾ ਮਾਰ ਕੇ ਬਾਹਰ ਤਾਂ ਭਲਾ ਬੰਦ ਕਰਦਾ ਕਮਰੇ ਦਾ। ਹਜੇ ਤਾਂ ਜੀ ਬਹੁਤ ਜ਼ਿਆਦਾ ਹਨੇਰੀ ਆਉਣਗੀਆਂ, ਹਜੇ ਇਹ ਤਾਂ ਮਾੜੀ ਮੋਟੀ ਹਵਾ ਹੀ ਆ, ਕੁਛ ਵੀ ਨਹੀਂ ਇਹ ਤਾਂ ਆਏਂ ਆਇਆ ਕਰਨਗੇ ਰੇਤਾ, ਪੁੱਛੋ ਹੀ ਨਾ, ਬੁੱਕਾਂ ਦੇ ਬੁੱਕ। ਲਓ ਜੀ, ਬੁਲਾ ਤੇ ਡੱਡੂ ਸਬਜ਼ੀ ਦੇ, ਹੁਣ ਦੇਖੋ ਸਬਜ਼ੀ ਚੜ੍ਹਦੀ ਆਉਂਦੀ, ਟਿੰਡੀਆਂ ਤਾਂ ਵਿੱਚ ਹੀ ਡੁੱਬ ਗਈਆਂ। ਡੈਡੀ, ਇਹ ਤਾਂ ਬਾਹਲਾ ਨਹੀਂ ਭਰ ਗਿਆ, ਡੱਡੂ ਬੋਲ ਗਏ, ਕਿਤੇ ਮੱਚ ਜੇ ਸਬਜ਼ੀ ਹੋਇਆ ਨਹੀਂ। ਹੋਰ ਮੈਂ ਅੱਗੇ ਹੁਣ ਆਈ ਹਾਂ, ਮੈਂ ਕਿਹਾ ਇਹ ਤਾਂ ਡੱਡੂ ਬੋਲ ਗਏ। ਹਟ ਜਾ ਪੁੱਤ, ਲੱਤ ਬਾਂਹ ਟੁੱਟ ਜਾਂਦੀ ਹੈ, ਵਿੱਚ ਫਸ ਜੂਗੀ। ਭਰ ਗਏ ਜੱਸੂ, ਡੱਡੂ ਬੋਲ ਗਏ ਓਏ, ਟਿੰਡੀਆਂ ਤਾਂ ਵਿੱਚ ਡੁੱਬ ਗਈਆਂ ਵਿਚਾਰੀਆਂ।
ਕਿੰਨਾ ਕੁ ਰਹਿ ਗਿਆ ਤੇਰੇ ਡੈਡੀ ਦਾ ਕੰਮ?
ਉਹ ਤਾਂ ਬਾਬਾ ਚੰਗਾ ਹੀ ਜਿੰਨਾ ਚਿਰ ਬਾਰੀ ਆ ਵੇਖ ਕੇ ਜਿੰਤੀ ਹੈ।
ਹੂੰ। ਹਟ ਜਾ, ਵਿੱਚ ਨਾ ਪੰਗੇ ਲੈਂਦਾ, ਦੇਖ ਜਾਣ ਜਾਣ ਕੇ।
ਜੱਸੂ ਵਾਲਾ ਨਾ ਕਰਿਆ ਆਪਾਂ।
ਹਾਂ, ਕਰਿਆ ਮਟਰ।
ਆਹਾ।
ਆਹਾ ਓਏ।
ਆ ਕਰਨਾ।
ਜਾ ਓਏ ਜੱਸਿਆ, ਡੱਡੂ ਬੋਲ ਗਏ ਆਪਣੇ ਇੱਥੇ। ਲਓ ਜੀ, ਅਸੀਂ ਬੈਠੇ ਹਾਂ ਬਾਹਰ, ਪਤਾ ਨਹੀਂ ਕਿਉਂ ਚਿੱਟਾ ਚਿੱਟਾ ਇੱਧਰ ਸਹੀ ਆਉਂਦਾ। ਜਸ਼ਨ ਦੇ ਡੈਡੀ ਪਏ ਆ ਮੌਜਾਂ ਨਾਲ ਪਾਣੀ ਲਾ ਕੇ।
ਕਹਿੰਦੇ ਬੱਦਲ ਵਾਈ ਹੈ।
ਬੱਦਲ ਬਾਈ ਐਡਾ ਸੜਾ ਦੇਣਾ ਨਾ, ਐਡੀ ਸੜੀ ਹਵਾ ਚੱਲਦੀ ਆ, ਐਂ ਕਰਤੇ ਹੱਥ ਪੈਰ ਪਾਟ ਗਏ ਜਮਾਂ।
ਹਾਂ।
ਤੇ ਬਸ ਜਸ਼ਨ ਆਪਣਾ ਖੇਡਣ ਵਗ ਗਿਆ ਪ੍ਰੀਤ ਹੋਰੀਆਂ ਕੋਲ ਗਿਆ ਕਿ ਗਾਂ ਜਵਾਕਾਂ ਕੋਲ, ਆਪਦੇ ਆੜੀਆਂ ਕੋਲ ਖੇਡਣ ਗਿਆ।
ਨਾ ਟੱਪ ਜਾ।
ਤੇ ਅੱਜ ਉਹਦਾ ਰਿਜ਼ਲਟ ਆ ਗਿਆ ਜੀ। ਤੇ ਪ੍ਰੀਤ ਨਿੱਕੀ ਜੱਸੂ ਆਈ ਆ ਆਪਣੀ ਪਹਿਲੇ ਨੰਬਰ ਤੇ, ਤੇ ਪ੍ਰੀਤ ਆਈ ਹੈ ਦੂਜੇ ਨੰਬਰ ਤੇ, ਤੇ ਜਸ਼ਨੇ ਤੋਂ ਆਪਣੇ ਤੋਂ ਚਾਰ ਜਵਾਕ ਮੂਹਰੇ ਆ। ਜਸ਼ਨ ਆਪਣਾ ਪੰਜਵੇਂ ਨੰਬਰ ਤੇ ਆਇਆ। ਤੇ ਚਲੋ ਫੇਰ ਵੀ ਠੀਕ ਹੈ ਜੀ, ਵਧੀਆ ਜਵਾਕ ਨੇ ਮਿਹਨਤ ਕਰੀ, ਜਿੰਨੀ ਵਧੀਆ ਪੜ੍ਹਦਾ ਸੀ। ਤੇ ਚਲੋ ਇੰਨੇ ਨੰਬਰ ਵੀ ਬਹੁਤ ਹੁੰਦੇ ਆ, ਜ਼ਰੂਰੀ ਤਾਂ ਨਹੀਂ ਹੁੰਦਾ ਵੀ ਫਸਟ ਸੈਕਿੰਡ ਪੋਜੀਸ਼ਨ ਆਵੇ, ਹਨਾ। ਤੇ ਵੀ ਇੰਨਾ ਐ ਹੋ ਜਾਂਦਾ ਵੀ ਇੰਨਾ ਬੱਚਾ ਪੜ੍ਹਦਾ ਠੀਕ ਹੈ। ਹੁਣ ਜਿਵੇਂ ਇਹਨਾਂ ਦੀ ਕਲਾਸ 'ਚ ਹੈਗੇ ਹੈਗੇ 23-24 ਜਵਾਕ ਹੈ, ਇੰਨੇ ਜਵਾਕਾਂ 'ਚੋਂ ਪੰਜਵੇਂ ਨੰਬਰ 'ਤੇ ਆਉਣਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਬਸ ਇੱਕ ਇਹਨੂੰ ਉਹ ਮਿਲ ਗਿਆ ਜਿਹੜਾ ਦੂਜੇ ਸਕੂਲ 'ਚ LDM 'ਚ ਜਿਹੜੇ ਉੱਦੇ ਗਏ ਸੀਗੇ, ਇਹ ਪੇਪਰ ਦੇ ਕੇ ਆਏ ਸੀਗੇ, ਉਹਦਾ ਸਰਟੀਫਿਕੇਟ ਮਿਲ ਗਿਆ। ਹੁਣ ਐ ਨਹੀਂ ਪਤਾ ਵੀ ਉਹ ਸਰਟੀਫਿਕੇਟ ਨਾਲ ਵੀ ਦਿੱਤਾ ਜਿਹੜੇ ਜਿਹੜੇ ਜਵਾਕਾਂ ਨੂੰ ਵੀ ਉਹਨਾਂ ਦੀ ਫੀਸ ਅੱਧੀ ਕਰਨਗੇ ਕਿ ਨਹੀਂ, ਹਨਾ ਮੰਮੀ?
ਉਹਨਾਂ ਨੂੰ ਪੁੱਛੇ ਤੋਂ ਪਤਾ ਲੱਗੂ।
ਹਾਂ, ਹੁਣ ਉਹ ਪ੍ਰਿੰਸੀਪਲ ਨੂੰ ਪੁੱਛਣਾ ਪਊਗਾ ਵੀ ਅੱਧੀ ਫੀਸ ਕਰਨਗੇ, ਫੇਰ ਹੀ ਦਿੱਤਾ ਸਰਟੀਫਿਕੇਟ, ਫੇਰ ਹੀ ਪੇਪਰ ਤਾਂ ਉਹਨਾਂ ਨੇ ਐਂ ਹੀ ਦਵਾਇਆ ਸੀ।
ਨਹੀਂ ਤਾਂ ਦਿੰਦੇ ਨਹੀਂ ਸੀ।
ਹਾਂ, ਵੀ ਪੇਪਰ ਤਾਂ ਹੀ ਦਵਾਇਆ ਸੀ ਉਹਨਾਂ ਨੇ, ਕਹਿੰਦੇ ਵੀ ਜਿਹੜੇ ਜਵਾਕ ਇਹ ਵੀ ਪੇਪਰ ਕਲੀਅਰ ਕਰਕੇ ਵੀ ਉਹਨਾਂ ਦੀ ਅੱਧੀ ਫੀਸ ਉਹ ਕਰਨਗੇ। ਤੇ ਇਹਨਾਂ ਦੇ ਸਕੂਲ ਦੇ ਤਿੰਨ ਜਵਾਕ ਹੈ, ਤੇ ਫਿਰ ਇਹਨਾਂ ਦੋ ਤਾਂ ਸਾਡੇ ਹੀ ਹੋ ਗਏ ਦੋਨੇ, ਇੱਕ ਪਤਾ ਨਹੀਂ ਦੋ ਹੋਰ ਆ, ਹਨਾ। ਤੇ ਚਲੋ ਜੀ, ਜਵਾਕ ਵਧੀਆ ਨੰਬਰ ਲੈ ਗਏ, ਇੰਨਾ ਬਹੁਤ ਹੈ। ਤੇ ਬਾਕੀ ਜੀ ਆਪਾਂ ਅੱਜ ਵਾਲੀ ਵੀਡੀਓ ਦਾ ਕਰਦੇ ਆ ਜੀ ਇੱਥੇ ਐਂਡ, ਕਿਉਂਕਿ ਫਿਰ ਜ਼ਿਆਦਾ ਲੰਮੀ ਵੀਡੀਓ ਹੋ ਜੂਗੀ। ਬਸ ਹੁਣ ਇਸ ਤੋਂ ਬਾਅਦ ਸ਼ਾਮ ਦੇ ਕੰਮ ਧੰਦੇ ਚੱਲ ਪੈਣਗੇ। ਤੇ ਬੈਠੇ ਆਂ ਜੀ ਵਿਹਲੇ, ਹਜੇ ਤਾਂ 3 ਵਜੇ ਆ ਤੇ ਹਜੇ 4 4:30 ਵਜੇ ਨੀਰਾ ਪਾਵਾਂਗੇ, ਕੰਮ ਧੰਦੇ ਲੱਗਾਂਗੇ ਕਰਨ। ਹਜੇ ਡੇਢ ਘੰਟਾ ਕੋਈ ਕੰਮ ਧੰਦਾ ਨਹੀਂ। ਤੇ ਅੱਜ ਸਬਜ਼ੀ ਸੁਬਜੀ ਦਾ ਡੱਟ ਤੀ ਜਮਾ, ਹਨਾ। ਹੁਣ ਤਾਂ ਛਾਲਾਂ ਮਾਰਦੀ ਆਊ, ਹਨਾ।
ਹੁਣ ਹੋਰ ਲਾ ਦੇ ਜਿਹੜੀਆਂ ਆਪਾਂ ਹੋਰ ਲਾਉਣੀ, ਹੁਣ ਵਿਹਲਾ ਥਾਂ
ਜਿਹੜੇ ਸੁੱਕ ਗਏ ਆਪਾਂ ਜਿਹੜੇ ਹੋਰ
ਐਡੀਆਂ ਐਡੀਆਂ ਬੱਲਾਂ ਖੜੀਆਂ ਉੱਥੇ ਕਿਆਰੇ 'ਚ, ਉਹ ਲਿਆਵਾਂਗੇ ਪੱਟ ਕੇ।
ਪੱਟ ਲਿਆ ਉਹ, ਹੁਣ ਮੌਕਾ ਲਾਉਣ ਦਾ। ਅੱਜ ਲਾ ਕੇ ਜੇ ਪਾਣੀ ਲੱਗ ਜਾਂਦਾ ਨਾ ਉੱਤੇ।
ਉਹ ਪਾ ਦਾਂਗੇ ਟੋਏ।
ਨਹੀਂ ਨਹੀਂ, ਜਿਹੜੇ ਮੰਮੀ ਨੇ ਟੋਏ ਚ ਲਾਏ ਆ ਉਹ ਸਾਰੇ ਨਿਕਲੇ ਹੋਣਗੇ ਵੀ।
ਨਹੀਂ ਗਾ ਕੇ
ਕਿੰਨੇ ਵੀ ਲਾਏ ਆ ਟੋਇਆਂ 'ਚ, ਕਈ ਟੋਏ ਪਰ ਲਾ ਤੇ ਸਾਰੇ ਉੱਗਰੇ ਹੋਣਗੇ ਪਾਣੀ ਨਾਲ।
ਵਾਲੇ ਲਾਏ ਆ ਮੈਂ। ਸੱਤ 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 ਅੱਠ ਅੱਠ ਵੀ ਆ ਇੱਕ ਟੋਏ
ਤੋਰੀਆਂ ਵੀ ਕੱਲੇ ਕੱਲੇ ਕੱਦੂ ਆ,
ਜਿਹੜੇ ਮੈਂ ਘਰੇ ਲਾਈਆਂ ਉਹ ਤਿੰਨ ਤਿੰਨ ਤਾਂ ਉਹੀ ਉੱਗਰਿਆਂਗਾ ਪੰਜ ਟੋਇਆਂ 'ਚ, ਤਿੰਨ ਤਿੰਨ ਕਿੰਨੀਆਂ।
'ਚ।
ਕੱਦੂ ਆ ਕੇ ਤੋਰੀਆਂ ਵੀ ਆ।
ਤੋਰੀਆਂ ਪਰੇ ਦੋ ਟੋਏ ਚ ਤੋਰੀਆਂ, ਬਾਕੀ ਕੱਦੂ ਧਾਰੀਆਂ ਵਾਲੇ ਆ।
ਨਹੀਂ ਓਏ, ਉਹ ਵੀ ਲਾਉਣ ਵਾਲੇ ਆ ਜਿਹੜੇ ਉਹ 'ਚ ਡੱਬੇ 'ਚ ਪਏ ਆ, ਉਹ ਕੀ ਹੁੰਦੇ ਆ?
ਵੀ ਨਾ ਖਾਓਗੇ ਬੜੀਆਂ।
ਨਹੀਂ, ਉਹ ਕਰੇਲੇ, ਕਰੇਲੇ ਵੀ ਲਾਉਣ ਵਾਲੇ ਆ, ਡੱਬੇ 'ਚ ਪਏ ਆ, ਦੋ ਭਾਂਤੇ ਕਰੇਲੇ ਆ।
ਕਰੇਲੇ।
ਆਪਾਂ ਤਾਂ ਬਣਾ ਹੀ ਲੈਂਦੇ ਹੁੰਦੇ।
ਹੋਰ ਬਣਾਵਾਂ, ਕਰੇਲੇ ਤਾਂ ਵਧੀਆ ਲੱਗਦੇ ਆਪਣੇ ਉਦੋਂ ਪਿਛਲੇ ਤੋਂ ਪਿਛਲੇ ਕਿਹੜੇ ਸੀਗੇ, ਕਿੰਨੇ ਲੈਂਦੇ ਸੀ, ਵਧੀਆ ਖਾਦੇ ਆਪਾਂ।
ਨਾਲੇ ਵਾਹ ਵਾਹ ਨਹੀਂ ਆਉਂਦੀ। ਹੁਣ ਆਪਾਂ ਤਾਂ ਖਾ ਲੈਂਦੇ ਬਣਦੇ ਵਧੀਆ।
ਹੋਰ ਲਾਵਾਂਗੇ ਸਾਰੀ ਸਬਜ਼ੀ ਜਿਹੜੀ ਰਹਿ ਗਈ ਨਾ ਹੋਰ, ਉਹ ਵੀ ਲਾ ਦਾਂਗੇ ਸਾਰੀ। ਤੇ ਇੱਕ ਆ ਤਰਬੂਜ ਲਾਉਣ ਵਾਲੇ ਪਏ ਆ ਹਜੇ, ਤਰਬੂਜਾਂ ਦੇ ਵੀ ਪਏ ਆ ਅੰਦਰ ਬੈਠਕ 'ਚ, ਉਹ ਵੀ ਲਾਵਾਂਗੇ, ਬਹੁਤ ਥਾਂ ਪਿਆ ਹਜੇ।
ਠੰਡਾ ਹੋਰ ਤਾਂ ਹੈ ਨਹੀਂ।
ਹੁਣ ਤਾਂ ਮੈਨੂੰ ਲੱਗਦਾ 2-3 ਦਿਨ ਹੀ ਲੱਗੂਗੀ ਇਹ।
ਦੇਖੋ ਹਜੇ ਤਾਂ ਬਸ ਆ ਉਤਲੇ ਦਿਨ ਹੀ ਲਊਗੀ, ਦੇਖੋ ਕਿੰਨੇ ਕੁ ਲਊਗੀ, ਅੱਧਾ ਲਊਗੀ, 10 ਮਾਹ ਕਿ
15 ਕੱਢ ਜੂ,
ਨਹੀਂ ਘੱਟ।
10 ਦਿਨ ਲਊਗੀ।
ਕੱਢੂ ਹੱਥ ਲਾ ਲਾ ਮੇਰੇ ਨਾਲ।
ਚਲੋ ਲੱਗ ਜੂ ਪਤਾ।
ਅੱਛੀ ਅੱਧਾ ਮਹੀਨਾ ਸਾਰਾ ਕੱਢੂ।
ਚਲੋ ਜੀ, ਆਪਾਂ ਵੀਡੀਓ ਦਾ ਕਰਦੇ ਹਾਂ ਜੀ ਇੱਥੇ ਐਂਡ, ਫਿਰ ਜ਼ਿਆਦਾ ਲੰਮੀ ਵੀਡੀਓ ਹੋ ਜੂਗੀ। ਤੇ ਫਿਰ ਬਸ ਸ਼ਾਮ ਵਾਲੇ ਕੰਮ ਧੰਦੇ ਤਾਂ ਤੁਸੀਂ ਰੋਜ਼ ਹੀ ਦੇਣੇ ਹੋ ਬਲੌਗ ਦੇ ਵਿੱਚ। ਚਲੋ ਇੱਥੋਂ ਤੱਕ ਤੁਹਾਡੇ ਨਾਲ ਆਪਾਂ ਜਿੰਨਾ ਕੁ ਹੋ ਸਕਿਆ ਆਪਣੇ ਕੰਮ ਧੰਦੇ, ਆਪਦਾ ਡੇਲੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਤਾ। ਤੇ ਬਾਕੀ ਮੌਸਮ ਖਰਾਬ ਹੀ ਹੈ ਜੀ, ਜ਼ਿਆਦਾ ਹਵਾ, ਇਸੇ ਗੱਲ ਦੇ ਮਾਰਿਆਂ ਨੇ ਕਣਕ ਨੂੰ ਵੀ ਪਾਣੀ ਨਹੀਂ ਲਾਇਆ। ਨਹੀਂ ਪਾਣੀ ਤਾਂ ਬਹੁਤ ਆ ਗਿਆ ਸੀ ਆਪਣੀ ਵਾਰੀ ਤੇ, ਹਨਾ ਮੰਮੀ?
ਕਣਕ ਡਿੱਗਦੀ, ਹਵਾ ਹੀ ਬਾਹਲੀ ਤੇਜ਼ ਚੱਲੀ ਜਾਂਦੀ, ਤਿੰਨ ਚਾਰ ਦਿਨ ਹੋ ਗਏ।
ਹਵਾ ਬਾਹਲੀ ਤੇਜ਼ ਚੱਲੀ ਜਾਂਦੀ ਹੈ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਾਕੀ ਜਿਹੜੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਵੀਡੀਓ ਨੂੰ ਫੁੱਲ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।